ਇੱਧਰ ਬੈਕ ਮੋੜ ਗੱਡੀ, ਮੈਂ ਕਹਿਣਾ ਬੈਕ ਮੋੜ, ਬੈਕ ਮੋੜ, ਬੈਕ ਮੋੜ, ਬੈਕ ਮੋੜ, ਬੈਕ ਹੈ।
ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ ਬਾਈ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ। ਐ ਨਹੀਂ ਪਤਾ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ। ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ, ਇੱਕ ਲੋਕੇਸ਼ਨ ਦਿੱਤੀ ਸੀ ਕਿ ਉੱਥੇ ਇਕੱਠੇ ਹੋਵਾਂਗੇ। ਇਹਨਾਂ ਨੂੰ ਕੋਈ ਸੀਆਈਡੀ ਹੋ ਗਈ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ। ਤੇ ਆਹ ਗੱਡੀ 'ਚ ਇੱਕ ਗੱਡੀ, ਦੋ ਗੱਡੀਆਂ ਇਹਨਾਂ ਨੇ ਪਿੱਛੇ ਲਾਈਆਂ ਹੋਈਆਂ ਨੇਗੀਆਂ ਤੇ ਆਹ ਗੱਡੀ 'ਚ ਲੈ ਕੇ ਜਾ ਰਹੇ ਨੇ ਬਾਈ ਨੂੰ। ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ, ਕਿਹੜੇ ਨਾ। ਤੇ ਭਾਈ ਅੰਮ੍ਰਿਤਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ, ਉਹਦੇ 'ਚ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਉੱਥੇ ਕੇ ਉੱਥੇ ਪਹੁੰਚੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਇਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ ਸੰਗਤਾਂ ਦਾ ਇਕੱਠ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਦੇਖੋ ਜੀ ਸੰਗਤਾਂ ਦਾ ਇਕੱਠ, ਸੰਗਤਾਂ ਦੇ ਬੈਠਣ ਨੂੰ ਜਗ੍ਹਾ ਹੈ ਨਹੀਂ। ਦੇਖੋ ਜੀ ਉਹ ਬਾਹਰ ਆਪਣੀ ਜਿਹੜੀ ਸਾਰਾਗੜ੍ਹੀ ਵਾਲੀ ਆ ਰਿਹਾਇਸ਼ ਆ, ਉੱਥੇ ਆਪਣਾ ਸੰਗਤ ਬੈਠੀ ਆ ਜੀ। ਦੇਖੋ ਬਾਹਰ ਆਹ ਜਿਹੜਾ ਆਪਣਾ ਰੋਡ ਚੱਲਦਾ, ਇਹਦੇ ਬਾਹਰ ਦੇਖੋ ਜੀ ਕਿੰਨੀ ਸੰਗਤ ਆ ਜੀ। ਉਹ ਦੇਖੋ ਕਿੰਨੀ ਸੰਗਤ ਆ। ਸੰਗਤਾਂ ਦੀਆਂ ਭਾਵਨਾਵਾਂ ਦੇਖੋ ਜੀ, ਕੇਸਰੀਆਂ ਨੀਲੇ ਦਮਾਲੇ, ਕੇਸਰੀ ਦਮਾਲੇ, ਕੇਸਰੀ ਚੁੰਨੀਆਂ ਬੀਬੀਆਂ ਲੈ ਕੇ ਆਈਆਂ। ਤੁਸੀਂ ਇਹ ਦੇਖੋ ਸੰਗਤਾਂ ਦਾ ਇਕੱਠ ਦੇਖੋ, ਇੰਨਾ ਪਿਆਰ ਭਾਈ ਅੰਮ੍ਰਿਤਪਾਲ ਲਈ ਤੇ ਬਾਕੀ ਜਿਹੜੇ ਜਿੰਨੇ ਵੀ ਸਿੰਘ ਆ ਉਹਨਾਂ ਨੂੰ ਰਿਹਾ ਕਰਾਉਣ ਲਈ। ਉਹ ਆਪਣੇ ਵੀਰ ਬਾਹਰ ਵੀ ਬੈਠੇ ਆ ਜਿਨ੍ਹਾਂ ਨੂੰ ਬੈਠਣ ਲਈ ਜਗ੍ਹਾ ਨਹੀਂ ਮਿਲੀ, ਤੇ ਉੱਥੇ ਬੈਠੇ ਆ ਵੀਰ। ਆਹ ਦੇਖੋ ਛੋਟੇ ਛੋਟੇ ਬੱਚੇ ਆ, ਫੋਟੋਆਂ ਖਿਚਾ ਰਹੇ ਆ। ਬਹੁਤ ਜ਼ਿਆਦਾ ਸੰਗਤ ਜੀ, ਬਹੁਤ ਜ਼ਿਆਦਾ। ਤੇ ਕਈ ਸੰਗਤਾਂ ਨੂੰ ਤਰਨ ਤਾਰਨ ਤੋਂ ਪਿੱਛੇ ਹੀ ਰੋਕਤਾ, ਗੱਡੀਆਂ ਲਾ ਕੇ ਬੱਸਾਂ ਤੇ ਇੱਥੇ ਪਹੁੰਚੇ ਆ। ਉੱਥੇ ਗੱਡੀਆਂ ਜਿਹੜੇ ਗੁਰੂ ਘਰ ਆ ਉੱਥੇ ਪਾਰਕਿੰਗਾਂ ਕਰਕੇ, ਕਿਉਂਕਿ ਪੁਲਿਸ ਆਉਣ ਪੁਲਿਸ ਨੇ ਆਉਣ ਨਹੀਂ ਦਿੱਤਾ ਅੱਗੇ, ਨਾਕੇ ਲੱਗੇ ਸੀ ਥਾਂ ਥਾਂ। ਫਿਰ ਵੀ ਦੇਖੋ ਸੰਗਤਾਂ ਦਾ ਇਕੱਠ, ਜਿੰਨੀ ਸੰਗਤ ਇੱਥੇ ਆ ਉਨੀ ਹੀ ਸੰਗਤ ਪੁਲਿਸ ਨੇ ਬਾਹਰ ਰੋਕੀ ਹੋਈ ਆ ਤਰਨ ਤਾਰਨ ਦੇ ਲਾਗੇ। ਫਿਰ ਵੀ ਜਿਹੜੇ ਸੰਗਤ ਇੱਥੇ ਪਹੁੰਚੀ ਆ, ਬੱਸਾਂ ਤੇ ਚੜ੍ਹ ਕੇ, ਗੱਡੀਆਂ ਪਾਰਕਿੰਗਾਂ ਉੱਥੇ ਲਾ ਕੇ ਤੇ ਇੱਥੋਂ ਤੱਕ ਪਹੁੰਚੀ ਹੈ ਸੰਗਤ।
ਦੋਸਤੋ, ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਕਿਉਂਕਿ ਜੋ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਦੀ ਰਿਹਾਈ ਜਾਂ ਫਿਰ ਜੇਲ੍ਹ ਤਬਦੀਲੀ ਬਾਰੇ। ਤੇ ਉੱਥੇ ਹੀ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਵੀ ਇਸ ਇਕੱਠ ਦੇ ਵਿੱਚ ਜਾ ਰਹੇ ਸਨ, ਜਿਨ੍ਹਾਂ ਨੂੰ ਰਸਤੇ ਦੇ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਲੱਖਾ ਸਿਧਾਣਾ ਦੀ ਪੱਗ ਵੀ ਉਸ ਸਮੇਂ ਉਤਰ ਗਈ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤੇ ਦੂਜੇ ਪਾਸੇ ਭਾਨਾ ਸਿੱਧੂ ਤੇ ਵੀ ਵੱਡੀ ਕਾਰਵਾਈ ਹੋਈ। ਕੀ ਕਹਿਣਾ ਤੁਹਾਡਾ ਇਸ ਕਾਰਵਾਈ ਬਾਰੇ? ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਜਦੋਂ ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਵਿਰੋਧ ਕਰਨ ਦਾ ਤੇ ਆਪਣੀ ਗੱਲ ਰੱਖਣ ਦਾ ਹੱਕ ਹੈ। ਕੀ ਕਹਿਣਾ ਚਾਹੋਗੇ ਇਸ ਮਸਲੇ ਤੇ? ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਇਹ ਪੂਰੀ ਵੀਡੀਓ।
ਰੈਪ ਕਰਦੇ ਦੁਬਾਰਾ ਬਾਰੀ ਪੱਟੀ ਜਾਂਦੇ ਆ।
ਖੜਦਾ ਖੜਦਾ।
ਬਾਈ ਬਾਰੀ ਖੋਲਦਾ, ਪੱਟੀ ਜਾਂਦੇ ਆ, ਡਾਂਗਾ ਮਾਰੀ ਜਾਂਦੇ ਆ।
ਹਾਂਜੀ, ਇੱਧਰ ਕਰ ਮਾੜਾ ਜਿਹਾ, ਇੱਧਰ ਨੂੰ ਕਰੀ ਮਾੜਾ, ਐਨ ਕਰੀ।
ਆ ਬਾਈ ਬਾਰੀ ਖੋਲਦਾ, ਪੱਟੀ ਜਾਂਦੇ ਆ, ਤੇ ਮਗਰ ਡਾਂਗਾ ਮਾਰੀ ਜਾਂਦੇ ਆ।
ਪੰਜਾਬ ਦੇ ਲੋਕੋ, ਆ ਦੇਖੋ ਬੇਅੰਤਾ ਬੁੱਚੜ ਦੀ ਰੂਹ ਜਿਹੜੇ ਬੰਦੇ ਚ ਆਈ ਆ। ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ, ਮਰਨ ਕਿਨਾਰੇ ਬੈਠੇ ਆ। ਪੰਜਾਬ ਦੇ ਲੋਕੋ, ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ। ਚੱਲ ਕੇ ਦੁਬਈ ਤੋਂ ਕੋਈ ਆਇਆ, ਤੁਹਾਡੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ, ਚਿੱਟੇ ਛਡਾ ਤੇ, ਸਿੱਖੀ ਨਾਲ ਜੋੜ ਤੇ। ਕੱਲ ਨੂੰ ਇਕੱਠ ਸੀ ਬਾਈ, ਥਾਂ ਥਾਂ ਤੇ ਨਾਕੇ ਆ। ਉਹ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਵੇ ਨੇ ਆਪਣੇ ਪੁਲ ਦਰਿਆਵਾਂ ਦੇ, ਸਾਰਿਆਂ ਦੇ ਨਾਕੇ ਆ। ਬਾਰੀ ਖੋਲੀ, ਬਾਰੀ ਨਾ ਖੋਲੀ, ਬਾਰੀ ਨਾ ਖੋਲੀ।
ਬਾਈ ਆ ਬਾਰੀ ਪੱਟੀ ਜਾਂਦੇ ਆ।
ਸੋ ਇਸ ਕਰਕੇ ਬਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ, ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ, ਕੱਲ ਨੂੰ ਵੱਧ ਤੋਂ ਵੱਧ ਅੰਮ੍ਰਿਤਸਰ ਪਹੁੰਚੋ ਬਾਈ। ਇਹ ਇਹ ਜ਼ਕਰੀਏ ਖਾਨ ਦੀ ਰੂਹ ਹੈ, ਬੇਅੰਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚ ਆਈ ਆ। ਐਡਾ ਧੱਕਾ ਯਾਰ, ਇਕੱਠ ਵੀ ਨਹੀਂ ਹੋਣ ਦੇ ਰਹੇ। ਥਾਂ ਥਾਂ ਤੇ ਨਾਕੇ ਆ ਬਾਈ, ਥਾਂ ਥਾਂ ਤੇ ਨਾਕੇ ਆ। ਸੋ ਪੰਜਾਬ ਦੇ ਲੋਕ ਹੁਣ ਤੁਹਾਡੇ ਸਾਰੇ ਗੱਲ ਖੜੀ ਆ।
ਬਾਈ ਬਾਈ ਪੱਟੀ ਜਾਂਦੇ ਆ ਬਾਰੀ।
ਹਾਂਜੀ, ਕਰਦੇ ਆ, ਕੋਈ ਗੱਲ ਨਹੀਂ, ਕਰਦੇ ਆ ਜੀ, ਕਰਦੇ ਆ। ਕੱਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ, ਹਰ ਹਾਲ 'ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘਰੋਂ ਘਰੀ ਫੜੀ ਜਾਂਦੇ ਆ, ਕਿਸੇ ਨੂੰ ਰਾਹ 'ਚ ਫੜ ਲਿਆ, ਥਾਂ ਥਾਂ ਤੇ ਨਾਕੇ ਆ ਬਾਈ। ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਿਉਂਦੇ ਰਹਿਣ, ਜਾਂ ਅਸੀਂ ਉਹਨਾਂ ਨੂੰ ਐਨਐਸਏ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ, ਤਾਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਪਹੁੰਚਣਾ ਚਾਹੀਦਾ ਰੋਕਾਂ ਟੋਕਾਂ ਤੋੜ ਕੇ ਬਾਈ। ਆਹ ਦੇਖੋ ਆਹ ਕਿੱਡਾ ਧੱਕਾ, ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਾਈ ਖੜੇ ਆ ਇਹ।
ਥਾਂ ਥਾਂ ਤੇ ਨਾਕੇ ਨੇ ਬਾਈ, ਥਾਂ ਥਾਂ ਨਾਕੇ ਆ, ਸਾਰੇ ਦਰਿਆਵਾਂ ਦੇ ਉੱਤੇ ਨਾਕੇ ਆ, ਸਾਰੀਆਂ ਸੜਕਾਂ ਦੇ ਆਲੇ ਦੁਆਲੇ ਨਾਕੇ ਆ। ਆ ਧਿਆਨ ਨਾਲ ਕਿਸੇ ਵੀ ਤਰੀਕੇ ਨਾਲ ਪਹੁੰਚ ਸਕਦੇ ਪਹੁੰਚੇ ਬਾਈ। ਪਰ ਭਗਵੰਤ ਸਿਆਂ, ਇਹ ਇਹ ਜਵਾਬ ਦੇਣਾ ਪਊਗਾ, ਇਹ ਜਵਾਬ ਲੈਣਗੇ ਲੋਕ। ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ। ਹਾਂਜੀ
ਕਰੋ ਜੀ, ਥੱਲੇ ਕਰਿਓ, ਕਰ ਲਓ, ਕਰ ਲਓ ਥੱਲੇ, ਕੋਈ ਗੱਲ ਨਹੀਂ, ਕਰ ਲਓ, ਕਰ ਲਓ ਜੀ, ਕਰ ਲਓ।
ਹਾਂਜੀ,
ਬਾਹਰ ਆਇਓ ਜੀ ਇੱਕ ਵਾਰ।
ਦੱਸੋ ਜੀ।
ਆ ਜਾਓ, ਕੋਈ ਗੱਲ ਨਹੀਂ, ਇੱਕ ਵਾਰ ਇਹਨੂੰ ਖੋਲੋ ਯਾਰ, ਕਰ ਲਓ ਥੱਲੇ ਗੱਲ। ਇਹਨੂੰ ਕਰੋ ਜੀ ਥੱਲੇ ਕਰਕੇ ਆ ਜਾਓ। ਉਹ ਦੇਖਣੀ ਆ ਗਈ ਨਾ।
ਦੱਸੋ ਵੀ ਨਾ
ਨਹੀਂ, ਨਹੀਂ, ਕੋਈ ਨਹੀਂ, ਦੱਸਦੇ ਇੱਕ ਵਾਰ ਆਪਾਂ ਚੱਲ ਵੜੀਏ। ਨਹੀਂ ਨਹੀਂ,
ਨਹੀਂ ਨਹੀਂ ਆਜੋ।
ਇਦਾਂ ਨਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, bhagwant mann, ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਪੱਗ ਚੱਲੀ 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 ਜਾਂਦਾ ਬਾਈ, ਆਕਾਰ ਗੱਲ ਆ ਦੇਖੋ ਆਪਾਂ, ਆ ਦੇਖੋ ਬੁੱਚੜਾਂ ਦੀਆਂ ਕਰਤੂਤਾਂ।
ਇੱਧਰ ਬੈਕ ਮੁੜ ਗੱਡੀ, ਮੈਂ ਕਹਿਣਾ ਬੈਕ ਮੁੜ, ਬੈਕ ਮੁੜ, ਬੈਕ ਮੁੜ, ਬੈਕ ਮੁੜ, ਬੈਕ ਹੈ।
ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ ਬਾਈ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ। ਐ ਨਹੀਂ ਪਤਾ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ। ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ, ਇੱਕ ਲੋਕੇਸ਼ਨ ਦਿੱਤੀ ਸੀ ਕਿ ਉੱਥੇ ਇਕੱਠੇ ਹੋਵਾਂਗੇ। ਇਹਨਾਂ ਨੂੰ ਕੋਈ ਸੀ I D ਹੋ ਗਈ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ। ਤੇ ਆਹ ਗੱਡੀ 'ਚ ਇੱਕ ਗੱਡੀ, ਦੋ ਗੱਡੀਆਂ ਇਹਨਾਂ ਨੇ ਪਿੱਛੇ ਲਾਈਆਂ ਹੋਈਆਂ ਨੇਗੀਆਂ ਤੇ ਆਹ ਗੱਡੀ 'ਚ ਲੈ ਕੇ ਜਾ ਰਹੇ ਨੇ ਬਾਈ ਨੂੰ। ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ, ਕਿਹੜੇ ਨਾ। ਤੇ ਭਾਈ ਅੰਮ੍ਰਿਤਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ, ਉਹਦੇ 'ਚ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਉੱਥੇ ਕੇ ਉੱਥੇ ਪਹੁੰਚੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਇਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ ਸੰਗਤਾਂ ਦਾ ਇਕੱਠ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੇਖੋ ਜੀ ਸੰਗਤਾਂ ਦਾ ਇਕੱਠ, ਸੰਗਤਾਂ ਦੇ ਬੈਠਣ ਨੂੰ ਜਗ੍ਹਾ ਹੈ ਨਹੀਂ। ਦੇਖੋ ਜੀ ਉਹ ਬਾਹਰ ਆਪਣੀ ਜਿਹੜੀ ਸਾਰਾਗੜ੍ਹੀ ਵਾਲੀ ਆ ਰਿਹਾਇਸ਼ ਆ, ਉੱਥੇ ਆਪਣਾ ਸੰਗਤ ਬੈਠੀ ਆ ਜੀ। ਦੇਖੋ ਬਾਹਰ ਆਹ ਜਿਹੜਾ ਆਪਣਾ ਰੋਡ ਚੱਲਦਾ, ਇਹਦੇ ਬਾਹਰ ਦੇਖੋ ਜੀ ਕਿੰਨੀ ਸੰਗਤ ਆ ਜੀ। ਉਹ ਦੇਖੋ ਕਿੰਨੀ ਸੰਗਤ ਆ। ਸੰਗਤਾਂ ਦੀਆਂ ਭਾਵਨਾਵਾਂ ਦੇਖੋ ਜੀ, ਕੇਸਰੀਆਂ ਨੀਲੇ ਦਮਾਲੇ, ਕੇਸਰੀ ਦਮਾਲੇ, ਕੇਸਰੀ ਚੁੰਨੀਆਂ ਬੀਬੀਆਂ ਲੈ ਕੇ ਆਈਆਂ। ਤੁਸੀਂ ਇਹ ਦੇਖੋ ਸੰਗਤਾਂ ਦਾ ਇਕੱਠ ਦੇਖੋ, ਇੰਨਾ ਪਿਆਰ ਭਾਈ ਅੰਮ੍ਰਿਤਪਾਲ ਲਈ ਤੇ ਬਾਕੀ ਜਿਹੜੇ ਜਿੰਨੇ ਵੀ ਸਿੰਘ ਆ ਉਹਨਾਂ ਨੂੰ ਰਿਹਾ ਕਰਾਉਣ ਲਈ। ਉਹ ਆਪਣੇ ਵੀਰ ਬਾਹਰ ਵੀ ਬੈਠੇ ਆ ਜਿਨ੍ਹਾਂ ਨੂੰ ਬੈਠਣ ਲਈ ਜਗ੍ਹਾ ਨਹੀਂ ਮਿਲੀ, ਤੇ ਉੱਥੇ ਬੈਠੇ ਆ ਵੀਰ। ਆਹ ਦੇਖੋ ਛੋਟੇ ਛੋਟੇ ਬੱਚੇ ਆ, ਫੋਟੋਆਂ ਖਿਚਾ ਰਹੇ ਆ। ਬਹੁਤ ਜ਼ਿਆਦਾ ਸੰਗਤ ਜੀ, ਬਹੁਤ ਜ਼ਿਆਦਾ। ਤੇ ਕਈ ਸੰਗਤਾਂ ਨੂੰ ਕੰਮ ਕਰਨ ਤੋਂ ਪਿੱਛੇ ਹੀ ਰੋਕਤਾ, ਗੱਡੀਆਂ ਲਾ ਕੇ ਬੱਸਾਂ ਤੇ ਇੱਥੇ ਪਹੁੰਚੇ ਆ। ਉੱਥੇ ਗੱਡੀਆਂ ਜਿਹੜੇ ਗੁਰੂ ਘਰ ਆ, ਉੱਥੇ ਪਾਰਕਿੰਗਾਂ ਕਰਕੇ, ਕਿਉਂਕਿ ਪੁਲਿਸ ਆਉਣ ਪੁਲਿਸ ਨੇ ਆਉਣ ਨਹੀਂ ਦਿੱਤਾ ਅੱਗੇ, ਨਾਕੇ ਲੱਗੇ ਸੀ ਥਾਂ ਥਾਂ। ਫਿਰ ਵੀ ਦੇਖੋ ਸੰਗਤਾਂ ਦਾ ਇਕੱਠ, ਜਿੰਨੀ ਸੰਗਤ ਇੱਥੇ ਆ ਉਨੀ ਹੀ ਸੰਗਤ ਪੁਲਿਸ ਨੇ ਬਾਹਰ ਰੋਕੀ ਹੋਈ ਆ ਤਰਨ ਤਾਰਨ ਦੇ ਲਾਗੇ। ਫਿਰ ਵੀ ਜਿਹੜੇ ਸੰਗਤ ਇੱਥੇ ਪਹੁੰਚੀ ਆ, ਬੱਸਾਂ ਤੇ ਚੜ੍ਹ ਕੇ, ਗੱਡੀਆਂ ਪਾਰਕਿੰਗਾਂ ਉੱਥੇ ਲਾ ਕੇ ਤੇ ਇੱਥੋਂ ਤੱਕ ਪਹੁੰਚੀ ਹੈ ਸੰਗਤ।